ਅੱਜ ਜਿਹੜਾ ਇਸ ਵਰਕਸ਼ਾਪ ਦੇ ਵਿੱਚ ਆਪਾਂ ਬੈਠੇ ਆਂਗੇ, ਇਹ ਮਹਿਲਾਂ ਚੌਂਕ ਦਾ ਮਿਸਤਰੀਆਂ ਦਾ ਮੁੰਡਾ ਹੈ, ਹਰਪ੍ਰੀਤ ਇਹਦਾ ਪੱਕਾ ਨਾਂ ਹੈ। ਅਸੀਂ ਇਹਨੂੰ ਪਿੰਡ ਦੇ ਵਿੱਚ ਨਿੱਕਾ ਕਹਿੰਦੇ ਨੇ, ਨਿੱਕਾ ਮਿਸਤਰੀ। ਇਹਨੇ ਜਗ੍ਹਾ ਮੁੱਲ ਲੈ ਕੇ ਆਪਦੀ 4 ਵਿੱਘੇ ਜ਼ਮੀਨ ਵੇਚੀ ਤੇ 17-18 ਲੱਖ ਰੁਪਏ ਦਾ ਤੇ ਲੋਨ ਕਰਾ ਕੇ ਇਹ ਆਪਦਾ ਰੁਜ਼ਗਾਰ ਦਾ ਇਹਨੇ ਸਾਧਨ ਲਾਇਆ ਸੀਗਾ। ਵਧੀਆ ਰੁਜ਼ਗਾਰ ਕਰਦਾ, ਮੁੰਡੇ ਦਾ ਕੋਈ ਸ਼ਿਕਾਇਤ ਨਹੀਂ ਪਿੰਡ ਦੇ ਵਿੱਚੋਂ। ਸਾਡੇ ਪਿੰਡ ਦੀ ਗਿਣਤੀ ਇਸ ਟਾਈਮ 200 ਦੇ ਲਗਭਗ ਸਾਡੇ ਪਿੰਡ ਦਾ ਬੰਦਾ ਬੈਠਾ ਹੈਗਾ, ਲਗਭਗ 50 ਮਾਈਆਂ ਬੈਠੀਆਂ ਨੇਗੀਆਂ। ਜੇ ਵੀ ਕੋਈ ਇਹੋ ਜਿਹੀ ਗੜਬੜੀ ਹੁੰਦੀ ਤਾਂ ਲੋਕ ਨਹੀਂ ਆਉਂਦੇ ਸੀ ਇਹਦੇ ਨਾਲ, ਕਿਉਂਕਿ ਆਪਦੀ ਕਿਰਤ ਕਰਕੇ ਖਾਣ ਵਾਲਾ ਇਹ ਨੌਜਵਾਨ ਹੈਗਾ। ਪਰ ਅੱਜ ਦੇ ਸਮੇਂ ਦੇ ਵਿੱਚ ਜੋ ਅੱਜ ਸਮਾਂ ਚੱਲ ਰਿਹਾ ਹੈ, ਇੱਥੇ ਕਿਰਤ ਕਰਕੇ ਲੋਕਾਂ ਨੂੰ ਖਾਣ ਨਹੀਂ ਦਿੱਤੀ ਜਾ ਰਹੀ। ਇਹ ਇਸ ਨੌਜਵਾਨ ਦੇ ਨਾਲ ਇਹੋ ਜਿਹਾ ਧੱਕਾ ਹੋ ਰਿਹਾ। ਪਹਿਲਾਂ ਕੁਦਰਤੀ ਮਾਰ ਇਸ ਨੌਜਵਾਨ ਤੇ ਪਈ, ਇਹਦੇ ਘਰ ਵਾਲੀ ਦੀ ਮੌਤ ਹੋ ਗਈ, ਇੱਕ ਬੱਚਾ ਹੈਗਾ ਛੋਟਾ ਜਿਹਾ, ਉਹ ਮਾਂ ਬਾਪ ਤੋਂ ਬਾਹਰਾ ਬੱਚਾ ਹੋ ਗਿਆ ਵਿਚਾਰਾ। ਚੱਲ ਫੇਰ ਇਹਨੇ ਕਿਸੇ ਤਰੀਕੇ ਆਪਦਾ ਰੁਜ਼ਗਾਰ ਨੂੰ ਅੱਗੇ ਤੋਰਿਆ ਵੀ ਚੱਲ ਉਹ ਬੱਚੇ ਦੀ ਜ਼ਿੰਦਗੀ, ਆਪਦੇ ਪਰਿਵਾਰ ਦਾ ਉਹ ਹੀਲਾ ਵਸੀਲਾ ਕਰਦੇ ਹੋਏ ਰੁਜ਼ਗਾਰ ਕਰਦਾ ਹੈਗਾ। ਉਹ ਆਪਦੀ ਦਸਾਂ ਨਹੁੰਆਂ ਦੀ ਕਿਰਤ ਕਰਕੇ ਭਰਾਵੋ ਇਸ ਵਰਕਸ਼ਾਪ ਦੇ ਵਿੱਚੋਂ ਖਾਂਦਾ ਹੈ। ਪਰ ਜਿਹੜਾ ਇਧਰਲੇ ਪਾਸੇ ਦਾ ਗੁਆਂਢੀ ਸਾਥੀ ਹੈ, ਜਿਨ੍ਹਾਂ ਦੇ ਪਰਿਵਾਰ ਤੋਂ ਇਹ ਜਗ੍ਹਾ ਖਰੀਦੀ ਗਈ ਹੈ, ਜਿਹੜੇ ਵੇਚ ਕੇ ਗਏ ਨੇ, ਦਰਸ਼ਨ ਸਿੰਘ ਤੇ ਸੁਰਜੀਤ ਸਿੰਘ ਨੇ ਇਹ ਜਗ੍ਹਾ ਵੇਚੀ ਹੈ। ਇਹਦੇ ਚਾਚੇ ਨੇ ਉਹ, ਇਹ ਮੁੰਡੇ ਦੇ। ਇਧਰਲੇ ਗੁਆਂਢੀ ਇਹਤੇ ਇਤਰਾਜ਼ ਕਰਦਾ ਵੀ ਇੱਥੇ ਖੜਕਾ ਹੁੰਦਾ ਜੀ, ਵੀ ਇੱਥੇ ਇਹ ਕੰਮ ਕਰਦਾ, ਇੱਥੇ ਖੜਕਾ ਹੁੰਦਾ, ਮੇਰੇ ਸਾਧਨ ਖੜ੍ਹਾ ਲੈਂਦੇ ਮੂਹਰੇ ਆ ਕੇ ਮੇਰੀ ਸੜਕ ਦੇ ਉੱਤੇ। ਇਹ ਮੁੰਡੇ ਦਾ ਇਤਰਾਜ਼, ਕਈ ਵਾਰ ਇਹਤੇ ਅਰਜ਼ੀਆਂ ਦਿੱਤੀਆਂ, ਪੁਲਿਸ ਚੌਂਕੀ ਦੇ ਵਿੱਚ ਬਹੁਤ ਵਾਰੀ ਇਹਦਾ ਗੱਲਬਾਤ ਗਈ। ਇਸ ਤੋਂ ਵੀ ਪਹਿਲਾਂ ਇਹਦੇ ਨਾਲ ਪਰਲੇ ਪਾਸੇ ਇੱਕ ਹੋਰ ਘਰ ਹੈ ਅਜੈਬ ਸਿੰਘ, ਉਹਦੇ ਉੱਤੇ ਰੋਜ਼ ਅਰਜ਼ੀ ਦੇ ਇੱਥੇ ਇਹ ਮੈਨੂੰ ਐਂ ਕਰਦੇ ਜੀ, ਮੈਨੂੰ ਰਹਿਣ ਨਹੀਂ ਦਿੰਦੇ ਜੀ, ਮੈਨੂੰ ਵਸਣ ਨਹੀਂ ਦਿੰਦੇ। ਮਤਲਬ ਇਕੱਲੇ ਘਰ ਨੂੰ ਮੁੰਡੇ ਨੂੰ ਦਿੱਕਤ ਆ। ਉੱਥੇ ਬਾਕਾਇਦਾ ਫਿਰ ਪੰਚਾਇਤ ਨੇ ਲਿਖ ਕੇ ਦਿੱਤਾ ਵੀ ਇਹ ਸ਼ਿਕਾਇਤੀ ਹੈ ਜੀ, ਆਹ ਰੋਜ਼ ਚੌਂਕੀ ਦੇ ਵਿੱਚ, ਅਸੀਂ ਨਹੀਂ ਆ ਸਕਦੇ ਹੈਗੇ, ਇਹਦਾ ਰੋਜ਼ ਆਉਂਦਾ ਕਿਸੇ ਨਾ ਕਿਸੇ ਅਰਜ਼ੀ। ਐਂ ਜਦੋਂ ਗੱਲ ਹੋਈ, ਫੇਰ ਉਹਦਾ ਉੱਧਰੋਂ ਠੱਲ ਪਈ, ਉਹ ਰੁਕੀ ਅਜੈਬ ਸਿੰਘ ਵਾਲੀ। ਉਹੀ ਕੰਮ ਇੱਧਰ, ਇਹਦੇ ਤੇ ਵੀ ਰੋਜ਼ ਅਰਜ਼ੀ। ਇੱਥੇ ਇੱਕ ਦਿਨ ਇਹਨੇ ਮਤਲਬ ਮੂਹਰੇ ਉਹ ਥੋੜਾ ਜਿਹਾ ਕੂੜਾ ਕਰਕਟ ਹੁੰਦਾ, ਉਹਨੂੰ ਅੱਗ ਲਾਤੀ। ਉਹ ਪੋਲੂਸ਼ਨ ਬੋਰਡ ਵਾਲੇ ਬੁਲਾ ਲਏ ਨੇ। ਪੋਲੂਸ਼ਨ ਬੋਰਡ ਵਾਲੇ ਬੁਲਾ ਕੇ ਉਹ ਇਹਨੂੰ ਕਹਿੰਦੇ ਵੀ ਤੇਰੇ ਤੇ ਪਰਚਾ ਦਿੰਦੇ ਆਂਗੇ। ਮਤਲਬ ਇਸ ਤਰੀਕੇ ਦੇ ਨਾਲ ਇੰਨਾ ਹੈਰਾਨ ਪਰੇਸ਼ਾਨ ਕਰ ਰਿਹਾ ਹੈ ਇਹ ਸਾਥੀ। ਕਾਹਤੋਂ ਕਰ ਰਿਹਾ ਹੈਗਾ, ਕੀ ਉਹਨੂੰ ਦਿੱਕਤ ਹੈਗੀ, ਇਹ ਸਮਝ ਤੋਂ ਗੱਲ ਬਾਹਰ ਹੈ। ਉਦੋਂ ਵੀ ਸਮਝ ਦੀ ਗੱਲ ਗਾਹਾਂ ਬਾਹਰ ਵੀ ਇੱਥੇ ਉਹਨੇ ਕੋਰਟ ਦੇ ਵਿੱਚ ਕੇਸ ਕਰਤਾ। ਕੋਰਟ ਦੇ ਵਿੱਚ ਕੇਸ ਕਰਤਾ ਇਹਦੇ ਬਰਖਲਾਫ, ਨਿੱਕਾ ਸਿੰਘ ਦੇ, ਵੀ ਇਹ ਇੱਥੇ ਖੜਕਾ ਕਰਦਾ ਜੀ, ਮੇਰੀਆਂ ਕੰਧਾਂ ਹਿੱਲਦੀਆਂ ਨੇ, ਮੇਰਾ ਘਰ ਹਿੱਲਦਾ ਹੈ, ਮੇਰਾ ਘਰ ਡਿੱਗ ਜੂਗਾ। ਇਹੋ ਜਿਹਾ ਮਤਲਬ ਸਾਰੀਆਂ ਗੱਲਾਂ ਲੈ ਕੇ ਕੋਰਟ 'ਚ ਕੇਸ ਕਰਤਾ। ਕੋਰਟ ਨੇ ਕੋਈ ਗਵਾਹ ਨਹੀਂ ਪੁੱਛਿਆ, ਕੋਈ ਆ ਕੇ ਮੌਕਾ ਨਹੀਂ ਦੇਖਿਆ, ਕੋਈ ਆਪਦਾ ਅਧਿਕਾਰੀ ਨਹੀਂ ਭੇਜਿਆ ਵੀ ਇੱਥੇ ਵਾਕਈ ਕੋਈ ਹੈਗੀ ਇਹ ਦਿੱਕਤ। ਹਾਲਾਂਕਿ ਸ਼ੈੱਡ ਪਾਇਆ ਹੋਇਆ ਹੈ, ਇਹ ਸ਼ੈੱਡ ਤੋਂ ਬਾਹਰ ਹੁਣ ਆਵਾਜ਼ ਨਹੀਂ ਜਾਂਦੀ, ਹਲਕੀ ਫੁਲਕੀ ਆਵਾਜ਼ ਜਾ ਸਕਦੀ ਹੈ, ਜ਼ਿਆਦਾ ਆਵਾਜ਼ ਇਹ ਸ਼ੈੱਡ ਤੋਂ ਬਾਹਰ ਨਹੀਂ ਜਾਂਦੀ ਹੈਗੀ। ਇਹ ਇਸੇ ਗੱਲ ਤੋਂ ਨੇ ਸ਼ੈੱਡ ਪਾਤਾ ਵੀ ਇਹ ਆਵਾਜ਼ ਚੱਲ ਦੂਜੇ ਨੂੰ ਡਿਸਟਰਬ ਨਾ ਹੋਵੇ। ਇਹਦੇ ਨਾਲ ਇਧਰਲੇ ਪਾਸੇ ਇੱਕ ਮੁੰਡੇ ਦੀ ਵਰਕਸ਼ਾਪ ਹੈ, ਇਹ ਵੀ ਸਾਡੇ ਪਿੰਡ ਦਾ ਹੀ ਹੈਗਾ, ਇਹਨੂੰ ਨਹੀਂ ਕੋਈ ਤਕਲੀਫ ਹੈਗੀ। ਇਹਨਾਂ ਦੇ ਮਗਰ ਘਰ ਨੇਗੇ, ਉਹਨਾਂ ਨੂੰ ਕੋਈ ਤਕਲੀਫ ਨਹੀਂ ਹੈਗੀ, ਪਰ ਸਾਥੀ ਨੂੰ ਇਹਨੂੰ ਇਕੱਲੇ ਨੂੰ ਤਕਲੀਫ ਹੈ। ਇਹ ਕੋਈ ਰੰਜਿਸ਼ ਕੋਈ ਹੋਰ ਹੋ ਸਕਦੀ ਹੈ, ਪਰ ਇਹਦਾ ਰੁਜ਼ਗਾਰ ਜਿਹੜਾ ਇਹ ਖੋਹਣ ਵਾਸਤੇ ਇਹ ਤਹੱਈਆ ਕੀਤਾ ਜਾਂ ਇੱਥੇ ਦੇ ਕੋਰਟ ਨੇ ਇਹਦੇ ਬਰਖਲਾਫ ਜੋ ਹੁਕਮ ਸੁਣਾਏ ਨੇ, ਅਸੀਂ ਉਹਨੂੰ ਨਾਮਨਜ਼ੂਰ ਕਰਦੇ ਹਾਂ। ਆਹ ਸਾਡੇ ਪਿੰਡ ਦੀ ਕੋਰਟ, ਆਹ ਸਾਡੇ ਲੋਕਾਂ ਦੀ ਕੋਰਟ ਨੇ ਇੱਥੇ ਦੇ ਜੱਜ ਦੇ ਕੋਰਟਾਂ ਨੂੰ ਨਾਮਨਜ਼ੂਰ ਕੀਤਾ ਹੈ ਵੀ ਜੱਜ ਸਾਹਿਬ, ਤੁਸੀਂ ਫੈਸਲਾ ਬਿਲਕੁਲ ਗਲਤ ਕੀਤਾ ਹੈ, ਕਿਉਂਕਿ ਜੇ ਇਸ ਤਰੀਕੇ ਨਾਲ ਲੋਕਾਂ ਦੀਆਂ ਵਰਕਸ਼ਾਪਾਂ ਢਹਿਣ ਲੱਗੀਆਂ ਤਾਂ ਕੱਲ ਨੂੰ ਇਹਦੀ ਵੀ ਵਰਕਸ਼ਾਪ ਬਾਈ ਦੀ ਢਾਹ ਦੇਣਗੇ। ਇੱਥੇ ਕੋਈ ਹੋਰ ਲੈ ਲੂ ਜਗ੍ਹਾ, ਇਹਨੂੰ ਜੇ ਜਗ੍ਹਾ ਵੇਚਤੀ ਇਹਨੇ, ਇੱਥੇ ਕੋਈ ਹੋਰ ਆ ਕੇ ਘਰ ਪਾ ਲੂ, ਫਿਰ ਉਹ ਇਹਦੇ ਤੇ ਕੇਸ ਕਰ ਦੂਗਾ ਇੱਧਰ ਆਹ ਗਵਾਂਢੀ ਤੇ ਵੀ ਯਾਰ ਇਹ ਉਹ ਕਰਦਾਗਾ। ਇਸ ਤਰੀਕੇ ਨਾਲ ਸ਼ਹਿਰ ਤਾਂ ਸਾਰੇ ਢਹਿ ਜਾਣਗੇ ਫਿਰ। ਸ਼ਹਿਰਾਂ ਦੇ ਵਿੱਚ ਤਾਂ ਨਾਲ ਇਹ ਕੰਧਾਂ ਨੇ ਸਾਂਝੀਆਂ, ਇਹਨਾਂ ਦੀਆਂ ਕੰਧਾਂ ਵੀ ਆਪਦੀਆਂ ਕੱਢੀਆਂ ਹੋਈਆਂ ਨੇ। ਇਸ ਕਰਕੇ ਭਰਾਵੋ, ਇਹ ਸਰਾਸਰ ਧੱਕਾ ਹੈ। ਇੱਥੇ ਦੇ ਕੋਰਟ ਕਚਹਿਰੀਆਂ ਹਮੇਸ਼ਾ ਲੋਕਾਂ ਦੇ ਨਾਲ ਧੱਕਾ ਕਰਦੀਆਂ ਨੇ, ਉਹ ਫੈਸਲੇ ਸੁਣਾਉਂਦੀਆਂ ਨੇ, ਇਨਸਾਫ ਨਹੀਂ ਕਰਦੀਆਂ ਇੱਥੇ ਦੀਆਂ ਕੋਰਟਾਂ। ਅਸੀਂ ਭਰਾਵੋ ਤਾਂ ਹੀ ਲੜਦੇ ਹਾਂ, ਅਸੀਂ ਤਾਂ ਹੀ ਲੋਕਾਂ ਨੂੰ ਕਹਿੰਦੇ ਆਂ ਵੀ ਬਾਈ, ਘਰਾਂ 'ਚ ਬੈਠੇ ਗੱਲ ਨਹੀਂ ਬਣਨੀ। ਅੱਜ ਜੇ ਇਸ ਸਾਥੀ ਦਾ ਵਰਕਸ਼ਾਪ ਢਾਹੁਣ ਦੀ ਗੱਲ ਆਈ ਹੈ ਨਾ, ਕੱਲ ਨੂੰ ਜੇ ਤੁਸੀਂ ਖੇਤ ਤੋਂ ਮਿੱਟੀ ਚੱਕਦੇ ਹੋ, ਤੁਹਾਡਾ ਗਵਾਂਢੀ ਕਹੂਗਾ ਵੀ ਮੇਰਾ ਤਾਂ ਖੇਤ ਨਹੀਂ ਉੱਚਾ ਹੋ ਗਿਆ ਜੀ, ਇਹ ਨੀਵਾਂ ਕਰ ਰਿਹਾ, ਮੇਰਾ ਤਾਂ ਖੇਤ ਸਾਰਾ ਇੱਧਰ ਢਲ ਜੂਗਾ, ਇਹ ਬੰਦ ਕੀਤਾ ਜਾਵੇ। ਕੱਲ ਨੂੰ ਉਧਰੋਂ ਵੀ ਗੱਲਾਂ ਤੁਰਨਗੀਆਂ ਇਹ।
ਇਸ ਕਰਕੇ ਹੋਰ ਕਿੰਨੇ ਕਾਰੋਬਾਰ ਕਰਦੇ ਹਾਂ ਅਸੀਂ, ਇਹ ਸਾਰੇ ਕਾਰੋਬਾਰਾਂ ਨੂੰ ਠੱਪ ਕਰਨ ਦੀ ਮਤਲਬ ਇੱਕ ਸਿੱਧੀ ਸਿੱਧੀ ਵਿਉਂਤ। ਇਹ ਭਰਾਵੋ, ਜਿਹੜੀ ਹਾਲਾਤ ਲੜਾਈ ਹੈ ਨਾ, ਇਹ ਬੜਾ ਗੰਭੀਰ ਮਸਲਾ ਹੈ। ਇਹਨੂੰ ਇਹ ਨਹੀਂ ਸਮਝਣਾ ਹੈਗਾ ਵੀ ਆਹ ਮੁੰਡੇ ਦੇ ਉੱਤੇ ਯਾਰ ਇਹਦੀ ਵਰਕਸ਼ਾਪ ਬੰਦ ਕਰਾਤੀ, ਠੀਕ ਹੈ, ਇਹਨੂੰ ਖੜਕਾ ਹੁੰਦਾ, ਕਿਤੇ ਹੋਰ ਲੈ ਜਾਊਗਾ। ਇਹ ਹੋਰ ਲਿਜਾਣ ਦੀ ਕਹਾਣੀ ਨਹੀਂ, ਇਹ ਲੀਹ ਪਾਉਣੀ ਚਾਹੁੰਦੇ ਨੇ ਬਾਈ, ਲੀਹ। ਜੇ ਲੀਹ ਪੈਂਦੀ ਆ ਤਾਂ ਇਹ ਸਾਡੇ ਵਾਸਤੇ ਬਹੁਤ ਖਤਰਨਾਕ ਕਹਾਣੀ ਹੈ। ਸਾਡੀ ਇਹ ਮੁੰਡੇ ਨਾਲ ਕੋਈ ਦੁਸ਼ਮਣੀ ਨਹੀਂ ਹੈਗੀ, ਸਾਡੀ ਕੋਈ ਰੰਜਿਸ਼ ਨਹੀਂ ਇਹ ਮੁੰਡੇ ਨਾਲ। ਜੇ ਇਹਦੇ ਨਾਲ ਕੋਈ ਧੱਕਾ ਕਰੂਗਾ, ਅਸੀਂ ਉਹਦੇ ਨਾਲ ਵੀ ਉਵੇਂ ਉਤਰੇ ਖੜਾਂਗੇ। ਪਰ ਜੇ ਐਸ ਤਰੀਕੇ ਨਾਲ ਕਿਸੇ ਦਾ ਘਰ ਢਹਾਉਣਾ, ਕਿਸੇ ਦੀ ਵਰਕਸ਼ਾਪ, ਕਿਸੇ ਦਾ ਰੁਜ਼ਗਾਰ ਬੰਦ ਕਰਾ ਦੇਣਾ, ਇਹ ਬਿਲਕੁਲ ਮਨਜ਼ੂਰ ਨਹੀਂ ਹੈਗਾ ਸਾਨੂੰ। ਇਸ ਕਰਕੇ ਸਾਥੀਓ, ਇਹੋ ਜਿਹੇ ਹੱਲੇ, ਇਹੋ ਜਿਹਾ ਮਤਲਬ ਜਿਹੜੀ ਇਹ ਸਾਰੀ ਕਹਾਣੀ ਹੈ ਆਹ ਵਰਕਸ਼ਾਪ ਦੀ, ਇਹ ਸਾਰੀ ਲੜਾਈ ਦੀ ਐਸ ਤਰੀਕੇ ਇੰਨੀ ਕੁ ਬਸ ਇਹ ਕਹਾਣੀ ਸੀਗੀ। ਇਹਦੇ ਉੱਤੇ ਸਾਡੇ ਇੱਥੇ ਦੇ ਸੁਨਾਮ ਦੇ ਉੱਤੇ ਪਹਿਲਾਂ ਕੋਰਟ ਦੇ ਵਿੱਚ ਕੇਸ ਚੱਲਦਾ ਸੀਗਾ, ਉਹ ਜੱਜ ਨੇ ਇਹਦੇ ਬਰਖਲਾਫ ਕਰਤਾ, ਉਸ ਤੋਂ ਬਾਅਦ ਚ ਇਹਨੇ ਸੈਸ਼ਨ ਕੋਰਟ ਦੇ ਲਾਤਾ, ਉੱਥੋਂ ਵੀ ਹਾਰ ਗਿਆ ਇਹ। ਹੁਣ ਹਾਈ ਕੋਰਟ ਦੇ ਵਿੱਚ ਅਪੀਲ ਪਾਈ ਹੈਗੀ। ਹਾਈ ਕੋਰਟ ਦੀ ਅਪੀਲ ਹਜੇ ਉਹ ਥੋੜੇ ਬਹੁਤੇ ਸਬੂਤਾਂ ਦੀ ਇੱਥੋਂ ਘਾਟ, ਇੱਥੋਂ ਕੇਸ ਕਢਾ ਕੇ ਕੁਝ ਕਾਗਜ਼ ਹਜੇ ਉੱਥੇ ਵਕੀਲ ਸਾਹਿਬ ਨੂੰ ਦੇਣੇ ਨੇਗੇ, ਉਹ ਰਹਿੰਦੇ ਨੇ। ਉਹ ਸ਼ਾਇਦ ਅੱਜ ਜਾਂ ਕੱਲ ਤੱਕ ਉਹ ਕਾਗਜ਼ ਕਢਵਾ ਕੇ ਹਾਈ ਕੋਰਟ ਦੇ ਵਕੀਲ ਸਾਹਿਬ ਨੂੰ ਉੱਥੇ ਫਿਰ ਦੇ ਕੇ ਆਊਗਾ। ਜਿੰਨਾ ਚਿਰ ਇਹ ਇਸ ਤਰੀਕੇ ਨਾਲ ਧੱਕੇ ਨਾਲ ਆਉਣਗੇ, ਅੱਜ ਸਵੇਰ ਦਾ ਪ੍ਰਸ਼ਾਸਨ ਜਿਹੜਾ ਸਾਡੀ ਧਿਆਨ ਦੇ ਵਿੱਚ ਹੈਗਾ, ਪ੍ਰਸ਼ਾਸਨ ਨੂੰ ਲਗਾਤਾਰ ਪੁੱਛੀ ਜਾਂਦਾ ਹੈਗਾ ਵੀ ਪ੍ਰਧਾਨ ਜੀ, ਸਾਡੇ ਤਾਂ ਕੋਈ ਧਿਆਨ ਚ ਨਹੀਂ ਗੱਲ ਜੀ, ਇਹੋ ਜਿਹੀ ਗੱਲ ਤਾਂ ਹੈ ਨਹੀਂ ਵੀ ਕੋਈ ਇੱਥੇ ਕਿਸੇ ਨੇ ਆਉਣਾ ਤਾਂ ਹੈ ਨਹੀਂਗਾ। ਐ ਪ੍ਰਸ਼ਾਸਨ ਵੱਲੋਂ ਗੱਲਾਂ ਆ ਰਹੀਆਂ ਨੇ ਸਾਡੇ ਕੋਲੇ, ਪਰ ਅਸੀਂ ਭਰਾਵੋ ਪ੍ਰਸ਼ਾਸਨ ਤੋਂ ਕਦੇ ਵੀ ਉਹਨਾਂ ਤੇ ਯਕੀਨ ਨਹੀਂ ਕਰਦੇ। ਉਹ ਸਾਨੂੰ ਭਰੇਵੇਂ ਚ ਲੈ ਕੇ ਕਿਸੇ ਵੇਲੇ ਵੀ ਆ ਸਕਦੇ ਨੇਗੇ। ਜੱਜ ਨੇ ਕੋਰਟ ਦੇ ਵਿੱਚ ਨਿੱਕੇ ਨੂੰ ਸਾਹਮਣੇ ਖੜਾ ਕੇ ਕਿਹਾ ਹੈ ਵੀ 18 ਤਰੀਕ ਤੱਕ ਵਰਕਸ਼ਾਪ ਖਾਲੀ ਕਰ ਦੇ, ਨਹੀਂ ਇਹਨੂੰ ਸੀਲ ਕਰਾਂਗੇ, ਨਿਲਾਮ ਕਰਾਂਗੇ ਨਾ ਅਸੀਂ। ਆਹ ਮਤਲਬ ਇੱਥੇ ਦੇ ਜੱਜ ਸਾਹਿਬ ਹੁਕਮ ਸੁਣਾਉਂਦੇ ਨੇ। ਜੱਜ ਸਾਹਿਬ ਨੂੰ ਪੁੱਛਣਾ ਹੋਵੇ ਕੋਈ ਵੀ ਭਲਾ ਜੇ ਕੱਲ ਨੂੰ ਤੇਰੀ ਨੌਕਰੀ ਤੇ ਕੋਈ ਕਹਿ ਦੇ, ਕੋਈ ਤੇਰੀ ਨੌਕਰੀ ਤੇ ਸਵਾਲ ਖੜਾ ਕਰ ਦੇ, ਫਿਰ ਤੂੰ ਮਤਲਬ ਕਿੱਧਰ ਨੂੰ ਭੱਜੇਗਾ? ਇਸ ਕਰਕੇ ਸਾਥੀਓ, ਇਹ ਸਰਾਸਰ ਧੱਕਾ ਤੇ ਬਹੁਤ ਹੀ ਨਜਾਇਜ਼ ਇਹ ਨਿੱਕਾ ਸਿੰਘ ਦੇ ਨਾਲ ਕੀਤੀ ਜਾ ਰਹੀ ਆ ਇਸ ਗਵਾਂਢੀ ਵੱਲੋਂ।
ਇਸ ਲਈ ਇਹ ਭਰਾਵੋ, ਇਹੋ ਜਿਹੇ ਧੱਕੇ ਇੱਥੇ ਲੋਕਾਂ ਨਾਲ ਰੋਜ਼ ਹੁੰਦੇ ਨੇ। ਇਹ ਤੁਹਾਨੂੰ ਐਂ ਲੱਗ ਸਕਦਾ ਹੈ, ਅੱਜ ਨੌਜਵਾਨ ਵੱਡੀ ਗਿਣਤੀ 'ਚ ਬੈਠੇ ਨੇ ਸਾਡੇ ਨਗਰ ਦੇ। ਅਸੀਂ ਰੋਜ਼ ਆਹ ਲੋਕਾਂ ਦੀਆਂ ਕੁਰਕੀਆਂ ਰੋਕਦੇ ਹਾਂ, ਰੋਜ਼ ਰੋਜ਼ ਲੋਕਾਂ ਦੇ ਵਾਰੰਟ ਕਬਜ਼ੇ ਰੋਕਦੇ ਹਾਂ। ਤਾਂ ਜਦੋਂ ਅਸੀਂ ਵਾਰੰਟ ਕਬਜ਼ੇ ਦੇ ਕੁਰਕੀ ਤੇ ਜਾਂਦੇ ਹਾਂ, ਉੱਥੇ ਜੱਜ ਸਾਹਿਬ ਦੇ ਆਰਡਰ ਕੀਤੇ ਹੁੰਦੇ ਨੇ, ਜੱਜ ਸਾਹਿਬ ਦਾ ਹੁਕਮ ਕੀਤਾ ਹੁੰਦਾ ਵੀ ਆਹ ਇਹਨੇ ਬੈਂਕ ਦੇ ਪੈਸੇ ਨਹੀਂ ਭਰੇ ਜੀ, ਆਹ ਫਲਾਣੇ ਨੇ ਪੈਸੇ ਨਹੀਂ ਦਿੱਤੇ ਨੇ, ਇਸ ਕਰਕੇ ਉਹਦਾ ਘਰ ਕੁਰਕ ਕਰਕੇ ਉਹਦਾ ਪੈਸੇ ਦਿੱਤੇ ਜਾਣ। ਐ ਇੱਥੇ ਦੇ ਜੱਜ ਸਾਹਿਬ ਹੁਕਮ ਸੁਣਾ ਦਿੰਦੇ ਨੇਗੇ ਆਮ ਲੋਕਾਂ ਦੇ ਘਰਾਂ ਦੀਆਂ ਕੁਰਕੀਆਂ ਤੇ ਖੇਤਾਂ ਦੀਆਂ ਕੁਰਕੀਆਂ ਕਰਨ ਵਾਸਤੇ। ਦੂਜੇ ਪਾਸੇ ਇੱਥੇ ਜਿਹੜਾ ਵੱਡਾ ਕਾਰਪੋਰੇਟ ਹੈ, ਜਿਹੜੇ ਵੱਡੇ ਵਪਾਰੀ ਨੇ, ਉਹ ਕਿਵੇਂ ਨਿਗਲੀ ਜਾਂਦੇ ਨੇ ਭਰਾਵੋ ਸਾਡੇ ਰੁਜ਼ਗਾਰ ਨੂੰ, ਸਾਡੇ ਬੈਂਕਾਂ ਨੂੰ। ਇੱਥੇ ਸਾਡੇ ਭਾਰਤ ਦੇ ਵਿੱਚ ਵੱਡੇ ਕਾਰਪੋਰੇਟਾਂ ਨਾਲ ਨਰਿੰਦਰ ਮੋਦੀ ਜਿੱਦਣ ਦਾ ਕੁਰਸੀ ਤੇ ਬੈਠਾ ਹੈ, 16 ਲੱਖ ਕਰੋੜ ਰੁਪਈਆ ਮਾਫ ਕਰਤਾ, 16 ਲੱਖ ਕਰੋੜ ਰੁਪਈਆ। ਇਹਦੀਆਂ ਬਾਈ ਸੁਣਨ ਦੇ ਵਿੱਚ ਰਕਮ ਥੋੜੀ ਲੱਗ ਸਕਦੀ ਹੈ ਤੁਹਾਨੂੰ, ਜੇ ਇਹਨੂੰ ਗਿਣਤੀ ਦੇ ਵਿੱਚ ਕਰੋਗੇ, ਰਕਮ ਗਿਣਨ ਲੱਗੋਗੇ ਨਾ, ਤੁਹਾਡੇ ਪੜ੍ਹੇ ਲਿਖੇ ਨੌਜਵਾਨ ਜ਼ੀਰੋਆਂ ਨਹੀਂ ਲਾ ਸਕਦੇ, ਜ਼ੀਰੋਆਂ। ਇੰਨਾ ਬਣਦਾ 16 ਲੱਖ ਕਰੋੜ ਰੁਪਈਆ। ਪੰਜਾਬ ਦੇ ਸਿਰ ਕੁੱਲ ਕਿੰਨਾ ਕਰਜ਼ਾ ਹੈ? 1 ਲੱਖ 4 ਕਰੋੜ ਰੁਪਈਆ ਕਰਜ਼ਾ ਹੈ ਪੰਜਾਬ ਦੇ ਸਿਰ। ਤੇ ਉਹਨਾਂ ਨੇ ਕਿੰਨਾ ਮਾਫ ਕਰਤਾ? 16 ਲੱਖ ਕਰੋੜ ਰੁਪਈਆ ਮਾਫ ਕਰਤਾ ਬਈ ਵੱਡੇ ਘਰਾਣਿਆਂ ਦਾ। ਇਸ ਕਰਕੇ ਇਹੋ ਜਿਹੇ ਇੱਥੇ ਕਾਨੂੰਨ, ਇੱਥੇ ਦੀਆਂ ਜਿਹੜੀਆਂ ਕੋਰਟਾਂ ਨੇ, ਉਹ ਭਰਾਵੋ ਉਹਨਾਂ ਦੇ ਪੱਖ 'ਚ ਖੜਦੀਆਂ ਨੇ ਵੱਡੇ ਘਰਾਣਿਆਂ ਦੇ। ਇਸ ਕਰਕੇ ਅਸੀਂ ਲੋਕਾਂ ਨੂੰ ਬੇਨਤੀ ਕਰਦੇ ਹੁੰਦੇ ਹਾਂ ਵੀ ਬਾਈ ਜਥੇਬੰਦਕ ਹੋ, ਆਹ ਜਥੇਬੰਦਕ ਹੋਣ ਦੀ ਸਾਨੂੰ ਬਹੁਤ ਵੱਡੀ ਲੋੜ ਹੈ। ਨਹੀਂ ਇੱਥੇ ਮਾੜਿਆਂ ਦੇ ਨਾਲ ਐਵੇਂ ਕੋਈ ਧੱਕੇ ਹੁੰਦੇ ਰਹਿਣਗੇ। ਇੱਥੇ ਜਿਹੜਾ ਵੱਡਾ ਗਾ, ਜਿਹੜੀ ਸਰਕਾਰ ਹੈਗੀ, ਜਿਹੜਾ ਜਿਸ ਤਰੀਕੇ ਨਾਲ ਕਾਰਪੋਰੇਟ ਸਾਡੇ ਦੇਸ਼ ਵੱਲ ਨੂੰ, ਸਾਡੇ ਖੇਤਾਂ ਵੱਲ ਨੂੰ ਵਾਧਾ ਤੁਰਿਆ ਆਉਂਦਾ ਹੈ, ਇਹ ਨਹੀਂ ਭਰਾਵੋ, ਬਹੁਤ ਵੱਡਾ ਹੱਲ ਆ, ਸਾਡੀਆਂ ਜ਼ਮੀਨਾਂ ਚਲੀਆਂ ਜਾਣਗੀਆਂ। ਕਈ ਵਾਰ ਸਾਡੇ ਲੋਕਾਂ ਨੂੰ ਐਂ ਲੱਗਦਾ ਹੈ ਵੀ ਯਾਰ ਤੁਸੀਂ ਐਵੇਂ ਗੱਪ ਮਾਰੀ ਜਾਂਦੇ ਹੋ ਪ੍ਰਧਾਨ ਜੀ, ਐਂ ਕਿਵੇਂ ਹੋ ਜਾਊਗਾ? ਆਹ ਚਿੱਪ ਵਾਲੇ ਮੀਟਰਾਂ ਵਾਲੇ ਅੱਜ ਤੋਂ 10 ਸਾਲ ਪਹਿਲਾਂ ਗੱਗੜਪੁਰ ਪਿੰਡ ਦੇ ਵਿੱਚ ਬੋਲੇ ਵੀ ਆਹ ਬਾਈ ਚਿੱਪ ਵਾਲੇ ਮੀਟਰ ਆ ਰਹੇ ਨੇ, ਇਹ ਬੋਲ ਕੇ ਦੱਸਿਆ ਕਰਨਗੇ ਵੀ ਤੇਰੇ ਪੈਸੇ ਖਤਮ ਹੋ ਗਏ, ਆਹ ਤੇਰੀ ਬਿਜਲੀ ਬੰਦ ਕਰ ਦਿਆਂਗੇ ਘੰਟੇ ਨੂੰ, ਇਹਨੂੰ ਰੀਚਾਰਜ ਕਰਾ ਲੈ। ਤਾਂ ਲੋਕਾਂ ਨੇ ਕਿਹਾ ਵੀ ਯਾਰ ਐਵੇਂ ਹੀ ਗੱਪ ਮਾਰੀ ਜਾਂਦੇ ਨੇ ਯਾਰ, ਐਂ ਕਿਵੇਂ ਚਿੱਪ ਵਾਲੇ ਮੀਟਰ ਆ ਜਾਣਗੇ? ਆਹ ਬਾਈ ਤੁਹਾਡੇ ਘਰਾਂ ਤੇ ਵੀ ਲਾਏ ਪਏ ਨੇ ਬਾਹਲੇ ਲੋਕਾਂ ਦੇ, ਤੇ ਦਫ਼ਤਰਾਂ ਦੇ ਦਫ਼ਤਰ ਭਰੇ ਪਏ ਨੇ ਉਹ ਚਿੱਪ ਵਾਲੇ ਮੀਟਰਾਂ ਦੇ। ਇਸ ਕਰਕੇ ਅਸੀਂ ਭਰਾਵੋ ਤੁਹਾਨੂੰ ਪਹਿਲਾਂ ਖਬਰਦਾਰ ਕਰਦੇ ਹਾਂ ਵੀ ਜ਼ਮੀਨ ਬਾਈ ਤੁਹਾਡੀ ਨਹੀਂ ਰਹਿਣੀ।
ਆਹ ਕਿਸੇ ਨੂੰ ਲੱਗਦਾ ਹੋਵੇ ਮੈਂ ਜ਼ਮੀਨ ਦਾ ਮਾਲਕ ਹਾਂ ਯਾਰ, ਮੇਰੀ ਜ਼ਮੀਨ 'ਚ ਕੌਣ ਵੜ ਜੂਗਾ? ਇਹ ਜ਼ਮੀਨ ਸਾਤੋਂ ਖੋਹਣ ਦੀਆਂ ਵਿਉਂਤਾਂ ਹੋ ਰਹੀਆਂ ਨੇ। ਆਹ ਪਿਛਲੇ ਦਿਨੀਂ ਡੋਨਲਡ ਟਰੰਪ, ਅਮਰੀਕਾ ਦਾ ਜਿਹੜਾ ਰਾਸ਼ਟਰਪਤੀ ਹੈ, ਉਹਦੇ ਨਾਲ ਆਪਣੇ ਪ੍ਰਧਾਨ ਮੰਤਰੀ ਨੇ ਵਾਰਤਾ ਕੀਤੀ ਹੈ। ਸਾਰਾ ਅਨਾਜ ਅਮਰੀਕਾ ਤੋਂ ਇੱਧਰ ਲਿਆਉਣ ਦੀ ਗੱਲ ਕਰ ਰਹੇ ਨੇ। ਆਹ ਤੁਹਾਡੀ ਜੀਰੀ ਨਹੀਂ ਪੁੱਛਣੀ ਕਿਸੇ ਨੇ, ਤੁਹਾਡੀ ਕਣਕ ਨਹੀਂ ਖਰੀਦਣੀ ਬਾਈ ਕਿਸੇ ਨੇ। ਜਿਵੇਂ ਪਹਿਲਾਂ ਪਿਛਲੇ ਸੀਜ਼ਨ ਦੇ ਵਿੱਚ ਜੀਰੀ ਨੂੰ ਕਿਵੇਂ 5-5 ਕਿਲੋ ਦੀ ਕਾਟ, 10-10 ਕਿਲੋ ਦੀ ਕਾਟ ਲਾਈ ਹੈ ਕਿਸਾਨਾਂ ਨੂੰ, ਉਸ ਤਰੀਕੇ ਨਾਲ ਇੱਥੇ ਤੁਹਾਨੂੰ ਹੰਭਾ ਦੇਣਾ ਚਾਹੁੰਦੇ ਨੇ, ਅਕਾ ਦੇਣਾ ਚਾਹੁੰਦੇ ਨੇ, ਥਕਾ ਦੇਣਾ ਚਾਹੁੰਦੇ ਨੇ। ਤੇ ਜੇ ਸਾਡੀ ਜੀਰੀ ਕਿਸੇ ਨੇ ਨਾ ਖਰੀਦੀ ਭਲਾ, ਫਿਰ ਖੇਤੀ ਕਿੱਥੇ ਕਰਾਂਗੇ ਬਾਈ? ਕਾਹਦੀ ਖੇਤੀ ਕਰਾਂਗੇ ਫਿਰ ਅਸੀਂ? ਕਿੰਨਾ ਕੁ ਚਿਰ ਖੇਤੀ ਕਰਾਂਗੇ? ਸਾਡੇ ਜਿਹੜੇ ਨੌਜਵਾਨ ਬੱਚੇ ਨੇ, ਉਹ ਅੱਕ ਚੁੱਕੇ ਨੇ ਇਸ ਗੱਲ ਤੋਂ, ਉਹ ਤਕਲੀਫ 'ਚ ਨੇ ਇਸ ਗੱਲ ਤੋਂ ਵੀ ਯਾਰ ਰੋਜ਼ ਐਂ ਫਿਰ ਬਾਪੂ ਕੀ ਕਰੀਏ? ਫਿਰ ਬਾਪੂ ਕਹਿੰਦਾ, ਤੂੰ ਐਂ ਕਰ ਪੁੱਤ, ਕਿੱਲਾ ਜ਼ਮੀਨ ਦਾ ਵੇਚ ਦਿੰਦੇ ਆ, ਤੂੰ ਯਾਰ ਬਾਹਰਲੇ ਦੇਸ਼ ਵਗ ਜਾ, ਉੱਥੇ ਕੁਛ ਹੋਰ ਕੋਈ ਰੁਜ਼ਗਾਰ ਕਰ ਲੈ ਯਾਰ। ਤਾਂ ਬਾਈ ਬਾਹਰਲੇ ਦੇਸ਼ਾਂ ਦੀ ਵੀ ਕਹਾਣੀ ਤੁਸੀਂ ਸਾਰਿਆਂ ਨੇ ਦੇਖ ਲਈ। ਅਮਰੀਕਾ ਦੇ ਵਿੱਚੋਂ ਕਿਵੇਂ ਬੇੜੀਆਂ ਪੈਰਾਂ ਦੇ ਵਿੱਚ ਲਾ ਕੇ, ਹੱਥਾਂ ਦੇ ਵਿੱਚ ਹੱਥਕੜੀਆਂ ਲਾ ਕੇ ਉੱਥੋਂ ਨੌਜਵਾਨ ਲਿਆਏ ਨੇਗੇ। ਜਿਵੇਂ ਉਹ ਕਿੱਡੇ ਵੱਡੇ ਕ੍ਰਿਮੀਨਲ ਹੁੰਦੇ ਨੇ, ਬਹੁਤ ਵੱਡੇ ਮੁਜਰਮ ਹੁੰਦੇ ਨੇ, ਇਸ ਤਰੀਕੇ ਨਾਲ 50-50 ਲੱਖ ਰੁਪਇਆ ਏਜੰਟਾਂ ਨੂੰ ਦੇ ਕੇ ਉਹ ਅਮਰੀਕਾ ਦੇ ਵਿੱਚੋਂ ਜਵਾਕ ਉਹ ਵਾਪਸ ਲਿਆਂਦੇ ਨੇਗੇ। ਇਹ ਇੱਥੇ ਦੀ ਜਿਹੜੀਆਂ ਸਰਕਾਰਾਂ ਦੀਆਂ ਨੀਤੀਆਂ ਦੀ ਵਜ੍ਹਾ ਕਰਕੇ ਹੈ ਭਰਾਵੋ ਸਾਰਾ ਕੁਝ। ਇਹ ਸਰਕਾਰਾਂ ਦੀ ਦੇਣ ਹੈ। ਸਾਡਾ ਪੰਜਾਬ ਸੋਨੇ ਦੀ ਚਿੜੀ ਸੀ ਭਰਾਵੋ। ਇਹ ਪੰਜਾਬ ਦੇ ਸਿਰ ਇੰਨਾ ਗਲ ਗਲ ਕਰਜ਼ਾ ਕਿਉਂ ਚੜ੍ਹ ਗਿਆ? ਆਪਦੇ ਬਜ਼ੁਰਗਾਂ ਵੱਲ ਧਿਆਨ ਮਾਰਿਓ। ਸਾਡੇ ਬਾਪੂਆਂ ਨੇ 1 ਰੁਪਈਆ ਕਰਜ਼ਾ ਨਹੀਂ ਦੇਣਾ ਸੀ ਕਿਸੇ ਦਾ, 1 ਰੁਪਈਆ ਕਰਜ਼ਾ। ਰੀੜੀਆਂ ਵੰਡਦੇ ਹੁੰਦੇ ਸੀਗੇ, ਬੋਦੀਆਂ ਸੱਟਦੇ ਹੁੰਦੇ ਸੀਗੇ। ਉਹ ਕਿੱਥੇ ਵਗ ਗਈਆਂ ਬਾਈ ਬੋਦੀਆਂ? ਉਹ ਅੱਜ ਬੋਦੀ ਆ ਨੌਜਵਾਨ ਬੱਚਿਆਂ ਨੂੰ ਪਤਾ ਨਹੀਂ ਹੋਣਾ ਵੀ ਬੋਦੀ ਕੀ ਹੁੰਦੀ ਹੈ। ਦੋ ਦੋ ਬਿਸਵੇ, ਤਿੰਨ ਤਿੰਨ ਬਿਸਵੇ ਬੋਦੀ ਛੱਡ ਦਿੰਦੇ ਹੁੰਦੇ ਸੀਗੇ। ਤੇ ਜਦੋਂ ਸਾਰੇ ਦਾਣੇ ਕੱਢ ਲੈਂਦੇ ਸੀਗੇ, ਫਿਰ ਬਾਪੂ ਬੋਹੜ ਤੇ ਬਹਿ ਕੇ ਰੀੜੀ ਵੰਡਦਾ ਸੀਗਾ ਸਾਰਿਆਂ ਨੂੰ। ਐਂ ਬੁੱਕਾਂ ਦੇ ਬੁੱਕ ਭਰ ਕੇ ਰੀੜੀ ਵੰਡਦਾ ਤੇ ਬੋਹੜ ਤੇ ਬਹਿ ਕੇ ਉਹ ਕਲੀਆਂ ਲਾਉਂਦਾ ਬਾਈ ਉੱਥੇ ਮਿਰਜੇ ਦੀਆਂ, ਉੱਥੇ ਉਹ ਕਲੀਆਂ ਗਾਉਂਦਾ, ਉੱਥੇ ਆਪਦਾ ਖੁਸ਼ੀ ਦਾ ਇਜ਼ਹਾਰ ਕਰਦਾ। ਜਦੋਂ ਉਹਦੇ ਘਰੇ ਦਾਣੇ ਆਉਂਦੇ, ਉਹ ਗੱਡੇ ਤੇ ਜਦੋਂ ਦਾਣੇ ਲੱਦ ਕੇ ਲਿਆਉਂਦਾ ਤੇ ਸਾਰਾ ਪਰਿਵਾਰ ਬਾਈ ਖੁਸ਼ੀ ਦੇ ਵਿੱਚ ਝੂਮ ਉੱਠਦਾ ਸੀਗਾ। ਬੇਸ਼ੱਕ ਦਾਣੇ ਥੋੜ੍ਹੇ ਹੁੰਦੇ ਸੀਗੇ, ਪਰ ਬਾਈ ਕਰਜ਼ਾ ਕਿਸੇ ਦਾ ਨਹੀਂ ਦੇਣਾ ਸੀਗਾ। ਸੱਤ ਸੱਤ ਅੱਠ ਅੱਠ ਬੱਚੇ ਹੁੰਦੇ ਸੀ ਇੱਕ ਪਰਿਵਾਰ ਦੇ ਵਿੱਚ, ਨਾ ਕਿਸੇ ਦੇ ਬਾਪ ਨੇ ਖੁਦਕੁਸ਼ੀ ਕੀਤੀ ਸੀ, ਨਾ ਕਿਸੇ ਦੇ ਮੁੰਡੇ ਨੇ ਖੁਦਕੁਸ਼ੀ ਕੀਤੀ ਸੀ। ਅੱਜ ਭਰਾਵੋ ਇੱਕ ਜਵਾਕ ਹੈ, ਪਤਾ ਨਹੀਂ ਕਿਹਦਾ ਜਵਾਕ ਕਦੋਂ ਖੁਦਕੁਸ਼ੀ ਕਰ ਜੇ। ਕਰਜ਼ੇ ਦੀ ਮਾਰ, ਇਹ ਕਰਜ਼ੇ ਇੰਨੇ ਕਿਉਂ ਚੜ੍ਹ ਗਏ ਸਾਡੇ ਸਿਰ? ਫਿਰ ਇੱਥੇ ਸਾਡੇ ਤੇ ਇੱਕ ਹੋਰ ਇਲਜ਼ਾਮ ਲਾਇਆ ਜਾਂਦਾ ਹੈ, ਕਹਿੰਦੇ ਪੰਜਾਬ ਦੇ ਕਿਸਾਨ ਖਰਚਾ ਮਹਿੰਗਾ ਕਰਦੇ ਨੇ, ਕਹਿੰਦੇ ਵਿਆਹ ਮਹਿੰਗੇ ਕਰਦੇ ਨੇ, ਕਹਿੰਦੇ ਕੋਠੀਆਂ ਵੱਡੀਆਂ ਪਾ ਲਈਆਂ ਵੀ ਤਾਂ ਇਹਨਾਂ ਸਿਰ ਕਰਜ਼ਾ ਚੜ੍ਹ ਗਿਆ। ਇਹ ਗੱਲ ਨਹੀਂ ਹੈਗੀ ਸਾਥੀਓ। ਜੇ ਇੱਥੇ ਵਿਆਹਾਂ ਨਾਲ ਕਰਜ਼ਾ ਚੜ੍ਹਦਾ ਤਾਂ ਫਿਰ ਆਹ ਪਿਛਲੇ ਦਿਨੀਂ ਆਹ ਜਿਹੜਾ ਵਿਜੇ ਵੱਡਾ ਇਹਨਾਂ ਦਾ ਅੰਬਾਨੀ ਦੇ ਮੁੰਡੇ ਨੇ, ਉਹਦਾ ਵਿਆਹ ਹੋਇਆ।
ਭਰਾਵੋ, ਉਹਦੀ ਮੁੰਡੇ ਤੇ ਨੂੰਹ ਨੇ ਸਿਉਣੇ ਦੇ ਕੱਪੜੇ ਪਾਏ ਨੇ, ਸਿਉਣੇ ਦੇ ਕੱਪੜੇ। ਤੇ ਇੱਕ ਇੱਕ ਜਿਹੜਾ ਬੰਦਾ ਉਹਦੇ ਰਿਸ਼ਤੇਦਾਰ ਗਿਆ ਸੀ, ਜੋ ਉਹਨਾਂ ਦੇ ਵਿਆਹ ਦੇ ਵਿੱਚ ਗਏ ਸੀ, ਕਰੋੜ ਕਰੋੜ ਰੁਪਏ ਦਾ ਗਿਫਟ ਦਿੱਤਾ ਹੈਗਾ। ਭਾਈ, ਉਹਨਾਂ ਸਿਰ ਤਾਂ ਕਰਜ਼ਾ ਚੜ੍ਹਿਆ ਨਹੀਂ, ਉਹਨਾਂ ਦੇ ਕਰਜ਼ੇ ਮਾਫ ਹੋ ਜਾਂਦੇ ਨੇ। ਤੇ ਤੁਹਾਡੇ 2 ਲੱਖ ਕਰਜ਼ੇ ਬਦਲੇ ਸਾਡੀ ਕੁਰਕੀ ਆਏ ਨੇ ਯਾਰ। ਤੇ ਸਾਡੇ ਜਿਹੜੇ ਕੁਰਕੀ ਆਈ ਨੇ 2 ਲੱਖ ਦੀ ਜਦੋਂ, ਤੇ ਜਿਹੜੇ ਸਾਡੇ ਖੁੰਡਾਂ ਤੇ ਤਾਸ਼ ਖੇਡਣ ਵਾਲੇ ਸਾਥੀ ਨੇ, ਉਹ ਫਿਰ ਕਹਿੰਦੇ ਨੇ ਵੀ ਭਾਈ ਦੇਸ਼ ਕਿਵੇਂ ਚੱਲੂ ਯਾਰ, ਆਹ ਉਹਨਾਂ ਨੇ ਝੰਡੇ ਚੱਕ ਲਏ। ਆਹ ਸਾਡੇ ਤੋਂ ਹੁਣ ਇਲਜ਼ਾਮ ਲਾਉਂਦੇ ਨੇ ਉਲਟਾ ਵੀ ਭਾਈ ਹੁਣ ਇਹ ਝੰਡੇ ਚੱਕ ਕੇ ਮਤਲਬ ਐ ਫਿਰ ਬੈਂਕਾਂ ਕਿਵੇਂ ਚੱਲਣਗੀਆਂ? ਉਹਨਾਂ ਸਾਥੀਆਂ ਨੂੰ, ਖੁੰਡਾਂ ਤੇ ਤਾਸ਼ ਖੇਡਣ ਵਾਲੇ ਬਾਈਆਂ ਨੂੰ ਬੈਂਕਾਂ ਦਾ ਫਿਕਰ ਹੋ ਜਾਂਦਾ ਹੈ। ਅਸੀਂ ਦੱਸਣਾ ਚਾਹੁੰਦੇ ਹਾਂ ਬਾਈਆਂ ਨੂੰ ਵੀ 16 ਲੱਖ ਕਰੋੜ ਰੁਪਈਆ ਮਾਫ ਕੀਤਾ, 16 ਲੱਖ ਕਰੋੜ ਰੁਪਈਆ। ਪਤਾ ਤੁਹਾਨੂੰ? ਕਦੇ ਅਖਬਾਰ ਪੜ੍ਹਿਓ, ਕਦੇ ਰਸਾਲੇ ਪੜ੍ਹਿਓ ਬਾਈ, ਰਿਸਰਚ ਮਾਰਿਓ, ਆਹ ਮੋਬਾਈਲਾਂ ਦੇ ਉੱਤੇ ਮਾਰਿਓ ਨਿਗਾਹ। ਇੱਥੇ ਵਿਜੇ ਮਾਲੀਆ 9000 ਕਰੋੜ ਰੁਪਈਆ ਲੈ ਕੇ ਡਕਾਰ ਮਾਰ ਗਿਆ ਬਾਈ, ਵਿਦੇਸ਼ਾਂ ਦੇ ਵਿੱਚ ਰਹਿੰਦਾ ਹੈ। ਉਹਦੇ ਕਿਸੇ ਘਰ ਦੀ ਕੁਰਕੀ ਨਹੀਂ ਹੋਈ, ਉਹਦੇ ਕਿਸੇ ਖੇਤ ਦੀ ਕੁਰਕੀ ਨਹੀਂ ਹੋਈ, ਉਹਦੇ ਕਿਸੇ ਜਿਹੜੀ ਉਹਦੀ ਨਹੀਂ ਕਦੇ ਕੁਰਕੀ ਹੋਈ ਬਾਈ। ਇੱਥੇ ਮਹਿਲ ਚੌਕਸੀ 16 ਲੱਖ ਕਰੋੜ ਰੁਪਈਆ ਲੈ ਕੇ ਬਾਈ ਵਿਦੇਸ਼ਾਂ ਦੇ ਵਿੱਚ ਬੈਠਾ ਹੈ। ਬੀਜੇਪੀ ਦਾ ਖਾਸਮ ਖਾਸ ਸੀਗਾ, ਉਹਦੇ ਨਾ ਘਰ ਦੀ ਕੁਰਕੀ ਹੋਈ ਹੈ, ਨਾ ਕਦੇ ਖੇਤ ਦੀ ਕੁਰਕੀ ਹੋਈ ਹੈਗੀ। ਇਸ ਤਰੀਕੇ ਨਾਲ ਕਿੰਨਿਆਂ ਦੀ ਗੱਲ ਕਰਾਂ ਮੈਂ ਤੁਹਾਡੇ ਕੋਲੇ? ਇੱਥੇ ਕਿੰਨੀ ਇਹੋ ਜਿਹੇ ਜਿਹੜੇ ਵੱਡੇ ਬਾਗੜ ਵੇਲੇ ਨੇ, ਉਹ ਆਏ ਭਰਾਵੋ, ਇੱਥੇ ਇੰਨਾ ਲੱਖਾਂ ਕਰੋੜਾਂ ਰੁਪਈਆ ਲੋਕਾਂ ਦਾ ਲੈ ਕੇ ਉਹ ਵਿਦੇਸ਼ਾਂ ਵੱਲ ਚਲੇ ਜਾਂਦੇ ਨੇ। ਇਹ ਬੜੀ ਆਰਾਮ ਨਾਲ ਉਹਨਾਂ ਨੂੰ ਭੇਜਦੇ ਨੇ ਵਿਦੇਸ਼ਾਂ ਦੇ ਵਿੱਚ, ਤੇ ਉਹਨਾਂ ਦੇ ਨਾ ਘਰ ਦੀ ਕੁਰਕੀ ਹੁੰਦੀ ਹੈ, ਨਾ ਖੇਤ ਦੀ ਕੁਰਕੀ ਹੁੰਦੀ ਹੈ। ਤੇ ਸਾਡੇ ਕਿਸੇ ਨੇ 2 ਲੱਖ, 4 ਲੱਖ ਕਿਸੇ ਕਿਸਾਨ ਤੋਂ ਨਹੀਂ ਭਰਿਆ ਜਾਂਦਾ ਮਜਬੂਰੀ ਵਸ, ਤਾਂ ਭਰਾਵੋ ਉਹਦੇ ਤੇ ਬਹੁਤ ਗੱਲਾਂ ਹੁੰਦੀਆਂ ਨੇ। ਜਦੋਂ ਇਹੋ ਜਿਹੇ ਕਿਸੇ ਦੇ ਘਰ ਦੀ ਕੁਰਕੀ ਹੁੰਦੀ ਹੈ ਨਾ, ਜਦੋਂ ਤੁਸੀਂ ਇੰਨੇ ਲੋਕ ਬਹਿੰਦੇ ਹੋ ਆ ਕੇ, ਉਹ ਉਸ ਪਰਿਵਾਰ ਨੂੰ ਪੁੱਛਣਾ ਚਾਹੀਦਾ ਹੈ, ਉਹਦੇ ਦਿਲ ਤੇ ਕੀ ਬੀਤਦੀ ਹੁੰਦੀ ਹੈ ਵੀ ਯਾਰ ਮੇਰੇ ਘਰੇ ਇੰਨੇ ਲੋਕ ਆ ਕੇ ਬੈਠੇ ਨੇ। ਬੇਸ਼ੱਕ ਅਸੀਂ ਉਹਦੇ ਹੱਕ 'ਚ ਆਏ ਆਂ, ਪਰ ਬਾਈ ਉਹ ਬਹੁਤ ਵੱਡੀ ਬੇਸ਼ਰਮੀ ਮੰਨਦਾ ਹੈ ਵੀ ਯਾਰ ਮੇਥੋਂ ਨਹੀਂ ਪੈਸੇ ਭਰੇ ਗਏ। ਉਹ ਅੱਕਿਆ ਹੋਇਆ ਇਹ ਹੱਕ 'ਚ ਆਉਂਦਾ ਭਰਾਵੋ, ਉਹ ਪੂਰੀ ਕੋਸ਼ਿਸ਼ ਕਰਦਾ ਵੀ ਮੈਂ ਪੈਸੇ ਮੋੜਦਾ। ਕਿੰਨੇ ਘਰਾਂ ਦੀਆਂ ਇਹੋ ਜਿਹੀਆਂ ਹਾਲਾਤਾਂ ਸਾਡੇ ਸਾਹਮਣੇ ਨੇ ਵੀ ਪ੍ਰਧਾਨ ਜੀ ਪੈਸੇ ਦੇਣੇ ਨੇ, ਪਰ ਆ ਜੇ ਸਾਡੇ ਘਰੇ ਧਰਨਾ ਲੱਗਿਆ, ਸਾਡੀ ਬਦਨਾਮੀ ਹੋਊ, ਸਾਡੇ ਰਿਸ਼ਤੇਦਾਰਾਂ 'ਚ ਅਸੀਂ ਕੀ ਮੂੰਹ ਦਿਖਾਵਾਂਗੇ, ਸਾਡੀ ਮਤਲਬ ਮੁੰਡਾ ਵਿਆਹੁਣ ਵਾਲਾ ਹੈ, ਸਾਡੀ ਕੁੜੀ ਦਾ ਰਿਸ਼ਤਾ ਨਹੀਂ ਲੈਣਾ ਕਿਸੇ ਨੇ। ਇਹੋ ਜਿਹੀਆਂ ਗੱਲਾਂ ਸੋਚਦੇ ਨੇ ਉਹ ਲੋਕ ਬਾਈ। ਆਹ ਧਰਨੇ ਲਵਾਉਣੇ ਸੌਖੇ ਨਹੀਂ ਆਉਂਦੇ ਘਰੇ ਕਿਸੇ ਨੂੰ। ਆਹ ਨਿੱਕੇ ਜਿਹੇ ਘਰੇ ਬੈਠੇ ਆ, ਇਹ ਖਾਲਾ ਜੀ ਦਾ ਵਾਲੇ ਨਹੀਂ, ਦਿਲ ਦੇ ਉੱਤੇ ਬਾਈ ਆਰੇ ਚੱਲਦੇ ਨੇ ਆਰੇ। ਆਹ ਪਿਛਲੇ ਦਿਨੀਂ ਬਾਜੀਗਰਾਂ ਦੇ ਪਰਿਵਾਰ ਦੀ, ਉਹਨਾਂ ਦੇ ਘਰ ਦੀ ਕੁਰਕੀ ਇੱਥੇ ਇੱਕ ਔਰਤ ਵੱਲੋਂ ਕਰਾਈ ਜਾਂਦੀ ਹੈਗੀ। ਆਹ ਨਾਲ ਦੇ ਪਿੰਡ ਦੀ ਔਰਤ ਆ ਉਹ, ਕਲਾਰਾਂ ਦੀ, ਬੀਜੇਪੀ ਦੀ ਖਾਸਮ ਖਾਸ ਹੈਗੀ।
ਉਹ ਭਰਾਵੋ ਕਿਸ ਤਰੀਕੇ ਨਾਲ 2 ਲੱਖ ਰੁਪਇਆ ਦੇਣਾ ਸੀ ਉਹਦਾ, ਮੰਨਦਾ ਪਰਿਵਾਰ ਵੀ 2 ਲੱਖ ਰੁਪਇਆ ਦੇਣਾ ਹੈਗਾ। ਅੱਜ ਵੀ ਕਹਿੰਦੇ ਆ ਵੀ 2 ਲੱਖ ਰੁਪਇਆ ਦੇਣਾ ਹੈ, ਸਣੇ ਵਿਆਜ ਦੇ ਦੇਣਾ 2 ਲੱਖ ਰੁਪਇਆ। ਕਹਿੰਦੀ 2 ਲੱਖ ਨਾਲ ਨਹੀਂ ਸਰਦੀ, 2 ਲੱਖ ਦਾ 10 ਲੱਖ ਰੁਪਇਆ ਕਹਿਤਾ ਭਰਾਵੋ ਪਰਿਵਾਰ ਨੇ ਵੀ 10 ਲੱਖ ਰੁਪਇਆ ਦੇ ਦੇਣਾ 2 ਲੱਖ ਦੀ ਬਦਲ। ਹੋਰ ਬਾਈ ਜਾਨ ਵੱਢ ਕੇ ਦੇ ਦੇ ਅਗਲਾ। ਹਾਲਾਂਕਿ 2 ਰੁਪਏ ਸੈਂਕੜੇ ਵਿਆਜ ਤੇ ਪੈਸੇ ਦਿੱਤੇ ਸੀ ਉਹਨੇ। ਇਹ ਲਗਾਤਾਰ ਮਹਿੰਦਰ ਸਿੰਘ ਹੈ ਵੀ ਉਹਨੂੰ 2 ਰੁਪਏ ਸੈਂਕੜੇ ਹਰ ਮਹੀਨੇ ਉਹਨੂੰ 4000 ਰੁਪਇਆ ਮਹੀਨਾ ਘਰੇ ਦੇ ਕੇ ਆਉਂਦੇ ਰਹੇ ਨੇ। ਜਦੋਂ ਇਧਰੋਂ ਇਹਦੀ ਸਥਿਤੀ ਡਾਮਾਡੋਲ ਹੋ ਗਈ, ਇਹਦਾ ਰੁਜ਼ਗਾਰ ਦਾ ਕੋਈ ਇਧਰੋਂ ਭਰਾਵੋ ਤੇ ਹੱਲ ਗਿਆ ਸਿਸਟਮ, ਤਾਂ ਫਿਰ ਉਹਦਾ ਭਰਾਵੋ ਉਹ ਬੰਦ ਹੋ ਗਿਆ, ਉਹ ਤੋਂ ਨਹੀਂ ਦਿੱਤਾ ਗਿਆ ਉਹਦਾ ਵਿਆਜ। ਉਹਨੇ ਚੱਕ ਕੇ ਕੋਰਟ ਦੇ ਵਿੱਚ ਕੇਸ ਲਾਤਾ ਤੇ ਕੋਰਟ ਦੇ ਕੇਸ ਨੇ ਨਹੀਂ ਪੁੱਛਿਆ ਵੀ ਯਾਰ 24% ਬਣਦਾ ਹੈ ਵਿਆਜ, ਵੀ 24% ਵਿਆਜ ਕਿਤੇ ਹੈਗਾ, ਕਿਸੇ ਕਾਨੂੰਨ ਦੇ ਵਿੱਚ ਹੈਗਾ ਵੀ ਇੰਨਾ ਵਿਆਜ ਲੈ ਸਕਦੇ ਹੋ ਤੁਸੀਂ? 24% ਵਿਆਜ ਦੇ ਹਿਸਾਬ ਨਾਲ ਉਹ ਤੇ ਕੇਸ ਲਾ ਕੇ ਤੇ ਉਹਦੇ ਘਰ ਦੀ ਕੁਰਕੀ ਬਾਈ, ਇਹ 1.5 ਕੁ ਕਨਾਲ ਉਹਨਾਂ ਦੀ ਜ਼ਮੀਨ ਹੈ, ਤਿੰਨ ਭਾਈ ਨੇਗੇ, ਉਹ ਮੂਹਰੇ ਦੁਕਾਨਾਂ ਨੇਗੀਆਂ, ਉਹ ਘਰ ਕੁਰਕ ਕਰਾਉਣ ਵਾਸਤੇ ਉਹਨੇ ਅੱਡੀ ਚੋਟੀ ਦਾ ਜ਼ੋਰ ਲਾਇਆ। ਖੜਿਆ ਉੱਥੇ ਭਰਾਵੋ, ਉੱਥੇ ਪੂਰਾ ਹਿੱਕ ਡਾਹ ਕੇ ਖੜੀ ਆ ਜਥੇਬੰਦੀ ਤੁਹਾਡੀ, ਤੇ ਤੁਸੀਂ ਆਏ ਹੋ ਸਾਰੇ ਪੂਰਾ, ਤੇ ਉਹਦੀ ਘਰ ਦੀ ਕੁਰਕੀ ਵਾਪਸ ਮੋੜੀ ਹੈਗੀ। ਕਿੰਨੇ ਵਾਰੀ ਮੋੜੀ ਹੈਗੀ? ਨਹੀਂ ਹੋਣ ਦਿੰਦੇ ਕਿਸੇ ਦੇ ਵੀ ਘਰ ਦੀ ਕੁਰਕੀ। ਅਸੀਂ ਕਹਿੰਦੇ ਆਂਗੇ ਵੀ ਵੱਡਿਆਂ ਵਾਰੀ ਤੁਹਾਡੇ ਕਾਨੂੰਨ ਕਿਉਂ ਬਦਲ ਜਾਂਦੇ ਨੇ? ਆਹ ਛੋਟੇ ਲੋਕਾਂ ਦੀ ਤੁਸੀਂ ਘਰਾਂ ਦੀਆਂ ਕੁਰਕੀਆਂ ਕਰਦੇ ਹੋਗੇ। ਇਸ ਲਈ ਇੱਥੇ ਦੇ ਕਾਨੂੰਨ, ਇੱਥੇ ਦੇ ਕੋਰਟ ਕਚਹਿਰੀਆਂ ਭਰਾਵੋ ਹੁਕਮ ਸੁਣਾਉਂਦੀਆਂ ਨੇ, ਹੁਕਮ, ਫੈਸਲੇ ਸੁਣਾਉਂਦੀਆਂ ਨੇ, ਇਨਸਾਫ ਨਹੀਂ ਕਰਦੀਆਂ ਹੈਗੀਆਂ। ਇਸ ਲਈ ਆ ਹੁਣ ਨਵਾਂ ਨਵਾਂ ਮੁੱਦਾ ਚੱਲ ਰਿਹਾ ਹੈਗਾ ਇਸ ਟਾਈਮ ਇੱਥੇ। ਹੁਣ ਨਸ਼ੇ ਦਾ ਵੱਡਾ ਮੁੱਦਾ ਉੱਭਰਿਆ ਹੋਇਆ ਹੈਗਾ। ਨਸ਼ਾ ਬਹੁਤ ਮਾੜੀ ਅਲਾਮਤ ਹੈ। ਉਸ ਨਸ਼ੇ ਨੇ ਲੋਕਾਂ ਦੇ ਘਰਾਂ ਦੇ ਘਰ ਉਜਾੜ ਤੇ। ਉਹ ਨਸ਼ਾ ਆਇਆ ਕਿੱਥੋਂ ਹੈ? ਉਹ ਨਸ਼ਾ ਇਹਨਾਂ ਹਾਕਮਾਂ ਨੇ ਲੈ ਕੇ ਆਏ ਨੇ, ਇਹਨਾਂ ਹਾਕਮਾਂ ਦੀ ਦੇਣ ਹੈ ਬਈ ਉਹ ਨਸ਼ਾ। ਕਿਸੇ ਨੇ ਘਰੇ ਨਹੀਂ ਉਹ ਨਸ਼ਾ ਕਿਸੇ ਦੇ ਬਣਦਾ ਹੈਗਾ। ਉਹ ਆ ਜਿਹੜੇ ਸਾਡੇ ਘਰਾਂ ਦੇ ਧੀ ਪੁੱਤ ਨੇ, ਉਹ ਨਸ਼ੇ ਦੇ ਵਿੱਚ ਅਡਾਪਟ ਹੋ ਗਏ ਭਰਾਵੋ, ਬਿਮਾਰ ਹੋ ਗਏ, ਬਿਮਾਰ। ਉਹ ਨਸ਼ੇ ਦੀ ਬਿਮਾਰੀ ਚਿੰਬੜ ਗਈ, ਹੁਣ ਉਹ ਉਹਨੂੰ ਛੱਡ ਨਹੀਂ ਸਕਦੇ। ਉਹ ਅੱਕੇ ਹੋਏ ਨਸ਼ਾ ਖਾਂਦੇ ਨੇ। ਫਿਰ ਜਿਹੜੇ ਨਸ਼ੇ ਦੇ ਸੁਦਾਗਰ ਨੇ, ਪਹਿਲਾਂ ਉਹ ਫ੍ਰੀ ਦੇ ਚਾਰਜ ਦੇ ਉੱਤੇ ਲਾ ਕੇ ਜਵਾਕਾਂ ਨੂੰ ਨਸ਼ਾ, ਉਹ ਨਸ਼ਾ ਲਾਉਂਦੇ ਨੇ। ਫਿਰ ਉਹਨੂੰ ਕਹਿੰਦੇ ਨੇ ਵੀ ਆਹ 5 ਗ੍ਰਾਮ ਲੈ ਜਾ, ਨਾਲੇ ਤੂੰ ਪੀ ਲਈਂ, ਆਹ 4 ਗ੍ਰਾਮ ਗਾਹਾਂ ਦੇ ਆਈਂ ਫਲਾਣੇ ਬੰਦੇ ਨੂੰ। ਐ ਉਹਨਾਂ ਨੂੰ ਭਰਾਵੋ ਵਪਾਰੀ ਬਣਾਉਂਦੇ ਨੇ ਇਹ। ਐ ਸਾਡੇ ਬੱਚਿਆਂ ਨੂੰ, ਸਾਡੇ ਧੀਆਂ ਪੁੱਤਾਂ ਨੂੰ ਨਸ਼ੇੜੀ ਬਣਾਤਾ ਇੱਥੇ ਦੇ ਬੇਈਮਾਨਾਂ ਨੇ। ਅੱਜ ਦੀ ਸਰਕਾਰ ਨੇ ਇੱਕ ਨਵਾਂ ਤਰੀਕਾ ਲੈ ਕੇ ਆਈ ਹੈ। ਕਹਿੰਦੇ ਜਿਹੜਾ ਕੋਈ ਨਸ਼ਾ ਕਰਦਾ, ਨਸ਼ਾ ਵੇਚਦਾ, ਉਹਦਾ ਘਰ ਢਾਹ ਦਿਓ, ਕਹਿੰਦੇ ਸਾਰਾ ਘਰ। ਇਹ ਕਿਹੜਾ ਇਨਸਾਫ ਆ ਭਲਾ? ਤੁਸੀਂ ਕਹਿੰਦੇ ਇੱਥੇ ਕੋਰਟ ਨੇ ਤੇ ਕਚਹਿਰੀਆਂ ਨੇ, ਜੇਲ੍ਹਾਂ ਨੇ, ਜਿਹੜਾ ਕੋਈ ਨਸ਼ਾ ਪੀਂਦਾ ਹੈ, ਜਿਹੜਾ ਕੋਈ ਨਸ਼ਾ ਕਰਦਾ ਹੈ, ਉਹਨੂੰ ਹਸਪਤਾਲ ਦੇ ਵਿੱਚ ਭਰਤੀ ਕਰੋ, ਉਹਦਾ ਇਲਾਜ ਕਰਾਓ, ਉਹਨੂੰ ਇਲਾਜ ਦੀ ਲੋੜ ਆ, ਉਹ ਬਿਮਾਰ ਹੈ। ਜਿਹੜਾ ਨਸ਼ਾ ਵੇਚਦਾ ਹੈ, ਉਹਦੇ ਵਾਸਤੇ ਜੇਲ੍ਹਾਂ ਨੇ, ਉਹਨੂੰ ਸਾਰੀ ਉਮਰ ਵਾਸਤੇ ਜੇਲ੍ਹਾਂ 'ਚ ਬੰਦ ਕਰ ਦਿਓ। ਪਰ ਆ ਜੇ ਕਿਸੇ ਦਾ ਧੀ ਪੁੱਤ ਬਾਗੀ ਹੋ ਗਿਆ, ਉਹ ਆਪਦੇ ਪਰਿਵਾਰ ਦੀ ਗੱਲ ਨਹੀਂ ਮੰਨਦਾ, ਉਹ ਨਸ਼ਾ ਕਿਤੇ ਵੇਚਦਾ ਹੈਗਾ, ਉਹ ਪਰਿਵਾਰ ਨੇ ਉਹਨੂੰ ਬੇਦਖਲ ਕਰ ਰੱਖਿਆ ਹੈ। ਤਾਂ ਉਹਦੇ ਸਾਰੇ ਘਰ ਨੂੰ ਭਰਾਵੋ ਇੱਥੇ ਆ ਜੇਸੀਬੀਆਂ ਆਉਂਦੀਆਂ ਨੇ, ਆ ਘਰ ਢਾਹ ਦਿੰਦੀਆਂ ਨੇ। ਆ ਮੁੱਖ ਮੰਤਰੀ ਭਗਵੰਤ ਮਾਨ ਨਵਾਂ ਉਹ ਲੈ ਕੇ ਆਏਗਾ। ਇਹ ਭਾਈ ਉਹ ਨਸ਼ਿਆਂ ਵਾਲੇ ਘਰ ਢਾਉਣ ਵਾਲੀ ਗੱਲ ਨਹੀਂ। ਅਸੀਂ ਦੱਸਦੇ ਇੱਥੇ ਦੇ ਮੁੱਖ ਮੰਤਰੀ ਨੂੰ ਵੀ ਨਸ਼ਾ ਕੌਣ ਵੇਚਦਾ ਹੈ? ਨਸ਼ਾ ਮੁੱਖ ਮੰਤਰੀ ਸਾਹਿਬ, ਤੁਹਾਡਾ ਐਸਐਸਪੀ ਰਾਜਜੀਤ ਸਿੰਘ ਹੁੰਦਲ, ਜਿਹੜਾ ਤਰਨਤਾਰਨ ਦੇ ਵਿੱਚ ਐਸਐਸਪੀ ਰਿਹਾ, ਮੋਗੇ ਦੇ ਵਿੱਚ ਐਸਐਸਪੀ ਰਿਹਾ, ਜਿਹੜਾ ਬਠਿੰਡੇ ਦੇ ਵਿੱਚ ਐਸਐਸਪੀ ਰਿਹਾ, ਜਿਹਨੂੰ ਤੁਸੀਂ ਪ੍ਰਮੋਸ਼ਨ ਦੇ ਕੇ ਏਆਈਜੀ ਬਣਾਇਆ, ਏਆਈਜੀ ਰਾਜਜੀਤ ਸਿੰਘ ਹੁੰਦਲ ਨਸ਼ੇ ਦਾ ਵੱਡਾ ਸੌਦਾਗਰ ਹੈ। ਤੁਹਾਡੇ ਤੋਂ ਭਗੌੜਾ, ਤੁਹਾਡੀ ਪੁਲਿਸ ਫੜਦੀ ਉਹਨੂੰ, ਉਹਦੇ ਘਰ ਕਿਉਂ ਨਹੀਂ ਢਾਉਂਦੇ ਹੈਗੇ ਬਾਈ? ਇੱਥੇ ਇੰਸਪੈਕਟਰ ਇੰਦਰਜੀਤ ਸਿੰਘ, ਜਿਹੜਾ ਉਸ ਏਆਈਜੀ ਰਾਜਜੀਤ ਸਿੰਘ ਹੁੰਦਲ ਦੇ ਨਾਲ ਜਿੱਥੇ ਪੋਸਟਿੰਗ ਹੁੰਦੀ ਉੱਥੇ ਜਾਂਦਾ ਨਾਲ, ਉਹਨੂੰ ਨਾਲ ਲੈ ਕੇ ਜਾਂਦਾ ਹੈ। ਸਟੇਟ ਸੈਕਟਰੀ ਸਾਹਿਬ ਆ ਗਏ ਭਰਾਵੋ, ਮੈਂ ਆਪਦੀ ਗੱਲ ਸਮਾਪਤ ਕਰਨ ਜਾ ਰਿਹਾ। ਵੀ ਉਹ ਜਿੱਥੇ ਜਾਂਦਾ ਹੈ, ਉਹਨੂੰ ਨਾਲ ਲੈ ਕੇ ਜਾਂਦਾ ਹੈ। ਉਹਨੂੰ ਪਤਾ ਵੀ ਨਸ਼ੇ ਦੇ ਵਪਾਰੀ ਕੌਣ ਨੇ, ਨਸ਼ਾ ਲਿਆਉਣਾ ਕਿੱਥੋਂ ਹੈ ਤੇ ਦੇਣਾ ਕਿੱਥੇ ਹੈ। ਤੁਹਾਡੀਆਂ ਪੁਲਿਸ ਦੀਆਂ ਗੱਡੀਆਂ 'ਚ ਆਉਂਦਾ ਨਸ਼ਾ, ਤੁਹਾਡੇ ਲੀਡਰਾਂ ਦੀਆਂ ਗੱਡੀਆਂ 'ਚ ਆਉਂਦਾ ਨਸ਼ਾ। ਅਸੀਂ ਦੱਸਦੇ ਹਾਂ ਬਾਈ ਨਸ਼ਾ ਕਿੱਥੋਂ ਆਉਂਦਾ ਹੈ। ਆਹ ਕਿਤਾਬ ਪਈ ਆ ਸਾਡੀ ਗੱਡੀ ਦੇ ਵਿੱਚ। ਤੁਹਾਡਾ ਜਿਹੜਾ ਅਜਨਾਲਾ ਦਾ, ਅਜਨਾਲਾ ਅਕਾਲੀ ਦਲ ਦਾ, ਉਹਦਾ ਨਾਂ ਭੁੱਲ ਗਿਆ ਮੈਂ ਪੂਰਾ, ਕੀ ਨਾਂ ਸੀਗਾ?
ਸਰਬਨ।
ਉਹ ਸਰਬਨ ਸਿੰਘ, ਸਰਬਨ ਫਿਲੌਰ ਦਾ ਮੁੰਡਾ, ਬੋਨੀ ਅਜਨਾਲਾ, ਉਹਦੇ ਨਸ਼ੇ ਦੀਆਂ ਬਾਈ ਫੈਕਟਰੀਆਂ ਨੇ, ਚਿੱਟੇ ਦੀਆਂ ਫੈਕਟਰੀਆਂ ਨੇ ਹਿਮਾਚਲ ਦੇ ਵਿੱਚ। ਉੱਧਰ ਨਹੀਂ ਤੁਸੀਂ ਜਾਂਦੇ ਹੈਗੇ। ਤੁਸੀਂ ਆ ਕਿਸੇ ਦਾ ਜਵਾਕ ਨਸ਼ੇ ਦੇ ਉੱਤੇ ਲੱਗ ਗਿਆ, ਉਹਦਾ ਘਰ ਢਾਹੁਣ ਆਉਂਦੇ ਹੋ, ਇਹ ਗੱਲ ਬਰਦਾਸ਼ਤ ਨਹੀਂ ਕਰਨਗੇ ਲੋਕ ਇਹ। ਇਹ ਬਾਈ ਉਹ ਨਸ਼ਿਆਂ ਵਾਲੇ ਘਰ ਢਾਹੁਣ ਦੀ ਗੱਲ ਨਹੀਂ, ਉਹ ਸਾਡੇ ਘਰ ਢਾਹੁਣ ਦੀ ਗੱਲ ਆ ਸਾਡੇ। ਕਿਉਂਕਿ ਉਹ ਕਹਿੰਦੇ ਆ ਬਗਾਵਤ ਕਰਦੇ ਆ, ਇਹ ਕਹਿੰਦੇ ਕਾਨੂੰਨ ਨੂੰ ਨਹੀਂ ਮੰਨਦੇ। ਉਹ ਬਾਈ ਆ ਤੁਹਾਡੇ ਕਿਸਾਨ ਆਗੂਆਂ ਦੇ ਘਰ ਢਾਹੁਣਗੇ, ਉਧਰ ਨੂੰ ਗੱਲ ਜਾ ਰਹੀ ਹੈਗੀ। ਇਸ ਕਰਕੇ ਸਾਥੀਓ, ਇਹ ਗੱਲ ਵੱਡੀ ਹੈਗੀ, ਇਹ ਗੱਲ ਬੁੱਝਣੀ ਪਊ ਸਾਨੂੰ। ਇੱਥੋਂ ਸਮਝਿਆ ਕਰੋ ਸਾਥੀਓ, ਇੱਥੋਂ ਨੌਜਵਾਨਾਂ ਨੂੰ ਕਈ ਵਾਰ ਗੱਲ ਸਮਝ 'ਚ ਨਹੀਂ ਆਉਂਦੀ, ਲੇਟ ਆਉਂਦੀ ਆ ਭਰਾਵੋ। ਕਿਉਂਕਿ ਜੇ ਤੁਸੀਂ ਆਹ ਤਰੀਕੇ ਨਾਲ ਉਹਦੀ ਵਾਹ ਵਾਹ ਕਰਦੇ ਰਹੇ ਵੀ ਠੀਕ ਹੈ ਨਸ਼ੇ ਦਾ ਘਾਟਾ, ਤਾਂ ਨਹੀਂ। ਅਸੀਂ ਆ ਸਾਡੇ ਪਿੰਡ ਦਾ ਮੁੰਡਾ ਮਰਿਆ ਪਿਛਲੇ ਦਿਨੀਂ ਇੱਕ, ਨਸ਼ਾ ਕਰਦਾ ਸੀਗਾ ਉਹ, ਉਹਦੀ ਮਾਂ ਵਿਧਵਾ ਹੈਗੀ। ਉਹ ਵਿਧਵਾ ਮਾਂ ਮੇਰੇ ਕੋਲ ਘਰੇ ਆਈ ਚੱਲ ਕੇ, ਕਹਿੰਦੀ ਵੀ ਵੀਰ ਜੀ, ਮੇਰਾ ਮੁੰਡਾ ਨਸ਼ਾ ਕਰਦਾ, ਉਹਨੂੰ ਕਿਸੇ ਹਸਪਤਾਲ ਦੇ ਵਿੱਚ ਉਹਨੂੰ ਦਾਖਲ ਕਰਵਾ ਦਿਓ। ਉਹ ਸਾਡੇ ਜਦੋਂ ਘਰੇ ਆਉਂਦੀ ਹੈ, ਅਸੀਂ ਉਹਨੂੰ ਕਿਹਾ ਵੀ ਮਾਈ, ਆਹ ਸਰਕਾਰੀ ਹਸਪਤਾਲ ਵਾਲੇ ਜਿਹੜੇ ਨਸ਼ਾ ਛੁਡਾਊ ਕੇਂਦਰ ਨੇ, ਉਹ ਧੱਕੇ ਨਾਲ ਨਹੀਂ ਰੱਖਦੇ। ਜੇ ਤੁਸੀਂ ਧੱਕੇ ਨਾਲ ਛੱਡਣਾ ਤਾਂ ਉਹਨਾਂ ਨੂੰ ਪੈਸੇ ਦੇਣ ਵਾਲੇ ਪ੍ਰਾਈਵੇਟ 'ਚ ਦਾਖਲ ਕਰਾਉਣਾ ਪਊਗਾ। ਉਹਦੇ ਕੋਲੇ ਪੈਸੇ ਨਹੀਂ ਸੀ ਦੇਣ ਨੂੰ। ਆ ਪਿਛਲੇ ਦਿਨੀਂ ਉਹ ਮੁੰਡਾ ਐਕਸੀਡੈਂਟ ਦੇ ਵਿੱਚ ਮਾਰਿਆ ਗਿਆ। ਜੇ ਭਲਾ ਉਹਦਾ ਘਰ ਕੋਈ ਢਾਹੁਣਾ ਹੋਵੇ, ਉਹ ਮਾਂ ਦਾ ਕੀ ਕਸੂਰ ਹੈ? ਉਹ ਮੁੰਡੇ ਦਾ ਕਸੂਰ ਹੈ? ਉਹਨੂੰ ਜੇਲ੍ਹ 'ਚ ਟੰਗ ਦੋ, ਚਾੜ੍ਹ ਦੋ, ਜਿਹੜੀ ਸੂਲੀ ਚਾੜ੍ਹਨਾ ਹੈ।
ਉਹ ਨਸ਼ਾ ਵੇਚਦਾ ਜਾਂ ਖਾਂਦਾ ਹੈ, ਪਰ ਉਹ ਮਾਂ ਦਾ ਕੀ ਕਸੂਰ ਹੈ? ਉਹ ਬਾਪ ਦਾ ਕੀ ਕਸੂਰ ਹੈ? ਇਸ ਕਰਕੇ ਮੁੱਖ ਮੰਤਰੀ ਸਾਹਿਬ, ਹੋਸ਼ ਦੇ ਵਿੱਚ ਆਓ, ਹੋਸ਼ ਦੇ ਵਿੱਚ। ਤੁਹਾਡੀ ਸਰਕਾਰ ਨੂੰ ਹੋਸ਼ ਦੇ ਵਿੱਚ ਆਉਣਾ ਚਾਹੀਦਾ ਹੈ। ਇਸ ਕਰਕੇ ਸਾਥੀਓ, ਆਹ ਪਰਿਵਾਰ ਦੇ ਨਾਲ ਪੂਰਾ ਹਿੱਕ ਡਾ ਕੇ ਖੜਾਂਗੇ। ਇਹਦੇ ਘਰ ਨੂੰ, ਆਹ ਇਹਦੀ ਵਰਕਸ਼ਾਪ ਨੂੰ ਬਿਲਕੁਲ ਬੰਦ ਨਹੀਂ ਹੋਣ ਦਿੰਦੇ। ਇਸ ਕਰਕੇ ਸਾਥੀ ਨੂੰ ਅਸੀਂ ਆਪਦੀ ਜਥੇਬੰਦੀ ਵੱਲੋਂ ਭਰੋਸਾ ਦਿੰਦੇ ਆਂਗੇ ਤਾਂ ਤੁਹਾਡੇ ਲੋਕਾਂ ਤੋਂ ਆਸ ਕਰਦੇ ਹਾਂ ਵੀ ਜਿਵੇਂ ਤੁਸੀਂ ਅੱਜ ਆਏ ਹੋ, ਐ ਤਰੀਕੇ ਨਾਲ ਲਗਾਤਾਰ ਇਹਦੇ ਨਾਲ ਖੜੋਗੇ ਹਿੱਕ ਡਾ ਕੇ। ਤੁਹਾਡਾ ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸੀਗੇ।